ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਕਾਟਨ ਦੇ ਰਾਮਟੈਕਸ ਬ੍ਰਾਂਡ ਦੇ। ਬਹੁਤ ਪਿਆਰੇ ਸੂਟ ਨੇ, ਸਾਰੇ ਫਰੈਸ਼ ਵਿੱਚ ਰਹਿਣਗੇ ਜੀ। ਨਵਾਂ ਜਿਹਾ ਸਟਾਕ ਆਇਆ ਹੋਇਆ, ਨਵੀਂ ਜਿਹੀ ਡਿਜ਼ਾਈਨਿੰਗ ਹੈ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਹੈ। ਸਾਰੇ ਹੀ ਸੂਟ ਰਾਮਟੈਕਸ ਬ੍ਰਾਂਡ ਦੇ ਰਹਿਣਗੇ, ਅਲੱਗ-ਅਲੱਗ ਪ੍ਰਾਈਸ ਰਹਿਣਗੇ। ਪ੍ਰਾਈਸ ਅਸੀਂ ਵੀਡੀਓ ਦੇ ਵਿੱਚ ਨਾਲ ਦੀ ਨਾਲ ਦੱਸਾਂਗੇ, ਤੁਸੀਂ ਸਾਰੀ ਹੀ ਵੀਡੀਓ ਨੂੰ ਧਿਆਨ ਨਾਲ ਦੇਖਣਾ ਤੇ ਸੁਣਨਾ ਹੈ, ਕਿਉਂਕਿ ਪ੍ਰਾਈਸ ਸਾਡੇ ਵਿੱਚ ਮੈਂਸ਼ਨ ਹੁੰਦੇ ਨੇ ਜੀ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਦੇਣੀ ਹੈ ਜੀ ਅਸੀਂ ਤੁਹਾਨੂੰ ਅੱਜ। ਸ਼ੁਰੂ ਕਰਦੇ ਹਾਂ। ਇਹ ਬਹੁਤ ਲਾਈਟ ਜਿਹੇ ਸ਼ੇਡ ਤੋਂ ਤੇ ਪਿਓਰ ਮਸਲੀਨ ਦੇ ਸੂਟ ਤੋਂ। ਇਹ ਵੀ ਸਾਰੇ ਹੀ ਸੂਟ ਅੱਜ ਦੀ ਵੀਡੀਓ ਤੇ ਰਾਮਟੈਕਸ ਬ੍ਰਾਂਡ ਦੇ ਰਹਿਣਗੇ। ਸਟੱਫ ਬਹੁਤ ਪਿਆਰਾ, ਬਹੁਤ ਜ਼ਿਆਦਾ ਸੌਫਟ ਸਟੱਫ ਹੈ। ਇਹ ਵਾਲਾ ਸਟੱਫ ਲਾਈਨਿੰਗ ਲੱਗ ਕੇ ਬਣੇਗਾ। ਮੈਂ ਤੁਹਾਨੂੰ ਵੀਡੀਓ 'ਚ ਨਾਲ ਦੀ ਨਾਲ ਦੱਸ ਦਾਂਗੀ ਜਿਸ ਦੇ ਨੀਚੇ ਲਾਈਨਿੰਗ ਲੱਗਣੀ ਹੈ ਜਾਂ ਨਹੀਂ ਲੱਗਣੀ ਹੈ। ਇਹ ਪਿਓਰ ਕਾਟਨ ਮਸਲੀਨ ਹੈ ਜੀ, ਬਹੁਤ ਸੋਹਣਾ ਸਟੱਫ ਆ। ਸਿੰਗਲ ਕਲਰ ਦੇ ਵਿੱਚ ਇਹਦਾ ਵਰਕ ਹੋਇਆ ਹੋਇਆ, 5 ਮੀਟਰ ਆਲ ਓਵਰ ਸੂਟ ਹੈ ਜੀ ਇਹ। ਤੇ ਇਹਦਾ ਮਸਲੀਨ ਦਾ ਹੀ ਬਹੁਤ ਪਿਆਰਾ ਜਿਹਾ ਦੁਪੱਟਾ ਰਹੇਗਾ। ਦੁਪੱਟੇ ਦਾ ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਇੱਦਾਂ ਰਹੇਗਾ ਜੀ ਪਿਓਰ ਦਾ ਦੁਪੱਟਾ ਤੇ ਸਾਰੇ 'ਚ ਵਰਕ ਹੈ। ਕਾਰਨਰ ਇੱਦਾਂ ਬਹੁਤ ਸੋਹਣਾ ਜਿਹਾ ਬਣਿਆ ਹੋਇਆ ਇਹਦਾ। ਤੇ ਪ੍ਰਾਈਸ ਹੈਗਾ ਜੀ 2990, 2990 ਪ੍ਰਾਈਸ ਹੈ ਇਸ ਸੂਟ ਦਾ। ਇਹਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਦੋ ਮਿਲ ਜਾਣਗੇ। ਠੀਕ ਹੈ ਜੀ। ਨੈਕਸਟ ਹੈਗਾ ਪੈਚ ਵਰਕ ਤੇ, ਬਹੁਤ ਸੋਹਣਾ ਪੈਚ ਦਾ ਸੂਟ ਹੈ ਇਹ। 3200 ਇਸ ਸੂਟ ਦਾ ਪ੍ਰਾਈਸ ਆ। Pure cotton without lining suit ਬਣੇਗਾ, ਪੈਚ ਵਰਕ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਆ, 5 ਮੀਟਰ ਦਾ ਆਲ ਓਵਰ ਸੂਟ ਆ। ਪੈਚਿੰਗ ਬਹੁਤ ਸੋਹਣੀ ਹੋਈ ਵੀ ਹੈ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਹਲਕੀ ਜਿਹੀ ਸਟੱਫ ਦੇ ਵਿੱਚ ਲਾਈਨਿੰਗ ਹੈ ਜੀ, ਵਿਦਆਊਟ ਲਾਈਨਿੰਗ ਵੈਸੇ ਬਣੇਗਾ ਸੂਟ, ਪਰ ਸਟੱਫ ਬਹੁਤ ਜ਼ਿਆਦਾ ਪਿਆਰਾ ਹੈ। ਮੇਨ ਹੈਗਾ ਇਸ ਸੂਟ ਦਾ ਦੁਪੱਟਾ, ਕਿਉਂਕਿ ਦੁਪੱਟੇ ਸਭ ਦੇ ਬਹੁਤ ਸੋਹਣੇ ਬਣੇ ਹੋਏ ਆ ਡਿਜ਼ਾਈਨਰ। ਪਿਓਰ ਮਸਲੀਨ ਦਾ ਦੁਪੱਟਾ ਐਦਾਂ ਬਣਿਆ ਹੋਇਆ ਦੁਪੱਟਾ, ਵਿੱਚੋਂ ਪਲੇਨ ਆ ਜੀ ਤੇ ਇਹਦੇ ਪੱਲਿਆਂ ਤੇ ਡਿਜ਼ਾਈਨਿੰਗ ਆ। ਸਟਿਚਿੰਗ ਤੋਂ ਬਾਅਦ ਬਹੁਤ ਸੋਹਣਾ ਲੱਗਣਾ ਸੂਟ ਨੇ। 3200 ਪ੍ਰਾਈਸ ਆ। ਇਹਦੇ ਵਿੱਚ ਕਲਰ ਆਪਸ਼ਨ ਹੈਗੇ ਨੇ ਤਿੰਨ, ਸੌਰੀ ਚਾਰ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਦੁਪੱਟੇ ਸਭ ਦੇ ਸੇਮ ਕਲਰ ਦੇ ਹੋਣਗੇ, ਜਿਹੜਾ ਸ਼ੇਡ ਪਿਆ ਹੋਇਆ ਵਿੱਚ, ਤੇ ਵਿੱਚੋਂ ਰਹੇਗਾ ਪਲੇਨ ਦੁਪੱਟਾ ਸੂਟ ਦੇ ਨਾਲ ਦਾ। ਠੀਕ ਹੈ ਜੀ, ਬ੍ਰਾਂਡ ਰਹੇਗਾ ਰਾਮਟੈਕਸ ਦਾ ਤੇ ਪ੍ਰਾਈਸ ਰਹੇਗਾ 3200 ਇਹਨਾਂ ਸੂਟਾਂ ਦਾ।
ਇਹ ਬਹੁਤ ਪਿਆਰੀ ਕਲੈਕਸ਼ਨ ਆ, ਬਹੁਤ ਸੋਹਣਾ ਸੂਟ ਆ ਜੀ। ਇਹ ਵੀ 3200 ਦਾ ਸੂਟ ਆ। ਇਹ ਤਾਂ ਅਲੱਗ ਚੀਜ਼ ਬਣਦੀ ਆ ਸਟਿਚਿੰਗ ਤੋਂ ਬਾਅਦ। ਇਹ ਹੈਗੀ ਜੀ ਚਿਕਮ ਦੇ ਉੱਪਰ ਇਸ ਦੀ ਸ਼ਰਟ ਫਰੰਟ। ਇਹ ਸ਼ਰਟ ਦਾ ਫਰੰਟ ਹਿੱਸਾ ਹੈ, ਚਿਕਮ ਦੇ ਉੱਪਰ ਵਰਕ ਕੀਤਾ ਹੋਇਆ ਸਾਰੇ। ਬਹੁਤ ਪਿਆਰਾ ਕਾਟਨ ਦਾ ਸੂਟ ਆ ਜੀ ਸਾਰਾ ਹੀ। ਤੇ ਇਹਦੇ ਨਾਲ ਤੁਹਾਨੂੰ ਇਹ ਪਲੇਨ ਸਲਵਾਰ ਮਿਲੇਗੀ ਆਫ ਵਾਈਟ ਕਲਰ ਦੀ, ਤੇ ਜਿਹੜੀ ਇਹਦੀ ਬੈਕ ਸਾਈਡ ਤੇ ਬਾਜੂ ਨੇ, ਉਹ ਤੁਹਾਨੂੰ ਇਹ ਪ੍ਰਿੰਟਡ ਮਿਲਣਗੇ ਇੱਦਾਂ। ਬਣਨ ਤੋਂ ਬਾਅਦ ਸੂਟ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਆਣੀ ਆ। ਇਹ ਨਾਲ ਫਰੰਟ ਦੀ ਲਾਈਨਿੰਗ ਦਿੱਤੀ ਹੋਈ ਆ, ਜਿੱਦਾਂ ਇਹ ਚਿਕਮ ਦੇ ਵਿੱਚ ਹੈ। ਠੀਕ ਹੈ ਜੀ। ਇਹ ਸਲਵਾਰ ਆ, ਸਲਵਾਰ ਤੇ ਤੁਹਾਨੂੰ ਇਦਾਂ ਤੁਸੀਂ ਇਸ ਤੇ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹੋ। ਮੈਂ ਤੁਹਾਨੂੰ ਫੋਟੋ 'ਚ ਦਿਖਾ ਦਿੰਦੀ ਆ, ਜਿੱਦਾਂ ਘੇਰਾ ਬਣਿਆ ਹੋਇਆ। ਇਹ ਦੇਖੋ ਡਿਜ਼ਾਈਨਿੰਗ, ਬਾਜੂ ਵੀ ਪ੍ਰਿੰਟ ਵਿੱਚ ਆਉਣਗੀਆਂ ਤੇ ਇਹਦੀ ਬੈਕ ਸਾਈਡ ਵੀ ਪ੍ਰਿੰਟ 'ਚ ਆਏਗੀ। ਇਹਨਾਂ ਨੇ ਸਲਵਾਰ ਦੇ ਉੱਪਰ ਸੇਮ ਲੇਸ ਲਗਾਈ ਹੋਈ ਹੈ, ਬਹੁਤ ਸੋਹਣੀ ਜੀ। ਤੇ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟਾ ਲੰਮਾ ਚੌੜਾ ਜਿਹਾ ਰਹੇਗਾ, ਪਿਓਰ ਮਸਲੀਨ ਦਾ ਦੁਪੱਟਾ। ਤੇ ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ, ਕਲਰ ਤੇ ਡਿਜ਼ਾਈਨ ਸਭ ਦੇ ਅਲੱਗ-ਅਲੱਗ ਆਣਗੇ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ, ਸਾਰੇ ਸੂਟ ਖੋਲ੍ਹਣੇ ਪੈਣੇ ਆ ਇਹ। ਇੱਕ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਆ, ਠੀਕ ਹੈ। ਡਿਜ਼ਾਈਨਿੰਗ ਅਲੱਗ-ਅਲੱਗ ਹੈ ਜਿਹੜੀ ਚਿਕਮ ਦੀ ਵੀ ਹੋਈ ਵੀ ਹੈ। ਸਭ ਦੇ ਨਾਲ ਤੁਹਾਨੂੰ ਲਾਈਨਿੰਗ ਨਾਲ ਮਿਲੇਗੀ। ਤੇ ਇਹ ਹੈਗਾ ਜੀ ਬੈਕ ਦੇ ਪੱਲੇ ਦਾ ਪ੍ਰਿੰਟ, ਬਾਜੂ ਤੇ ਬੈਕ। ਤੁਹਾਡੀ ਚੁਆਇਸ ਆ, ਤੁਸੀਂ ਸ਼ਰਟ ਨੂੰ ਪਲੇਨ ਬਣਾ ਸਕਦੇ ਹੋ ਇਹਦੇ ਨਾਲ। ਤੇ ਜਿਹੜਾ ਬੈਕ ਦਾ ਪੱਲਾ ਤੇ ਬਾਜੂ ਦਾ ਕੱਪੜਾ ਜੀ, ਇਹ ਤਕਰੀਬਨ ਹੈਗਾ ਆਪਣੇ 2-2.5 ਮੀਟਰ, ਤਾਂ ਤੁਸੀਂ 2 ਮੀਟਰ ਤੋਂ ਤਾਂ ਪਲੱਸ ਹੀ ਆ, ਤੁਸੀਂ ਇਹਨੂੰ ਸਲਵਾਰ ਜਾਂ ਪੈਂਟ ਬਣਾ ਸਕਦੇ ਹੋ। ਠੀਕ ਹੈ ਜੀ। ਦੁਪੱਟਾ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸੂਟਾਂ ਦੀ। ਨੈਕਸਟ ਜਿਹੜਾ ਸੂਟ ਆ, ਇੱਦਾਂ ਬਣਿਆ ਹੋਇਆ, ਵਿੱਚ ਪੈਚ ਦਿੱਤੇ ਹੋਏ ਆ ਪ੍ਰਿੰਟ, ਪ੍ਰਿੰਟ ਇਹਦੀ ਬੈਕ ਰਹੇਗੀ ਤੇ ਇਦਾਂ ਹੀ ਬਾਜੂ ਨੇ ਜੀ। ਕੁਛ ਇਦਾਂ ਦੀ ਲੁੱਕ ਆ ਸੂਟ ਦੇ। 3200 ਪ੍ਰਾਈਸ ਆ ਇਹ ਨਵੀਂ ਜੀ ਕਲੈਕਸ਼ਨ ਦਾ। ਇੱਕ ਕਲਰ ਇਹ ਆ ਜੀ ਜਿਹੜਾ ਹੁਣ ਮੈਂ ਖੋਲ ਕੇ ਦਿਖਾਇਆ ਤੁਹਾਨੂੰ, ਇਹਦੇ ਸੈਂਟਰ ਵਿੱਚ ਪ੍ਰਿੰਟ ਆ ਸਿਰਫ। ਤੁਹਾਨੂੰ ਫੋਟੋ 'ਚ ਦਿਖਾ ਦਿੰਦੇ ਆ ਡਿਜ਼ਾਈਨਿੰਗ, ਇਹ ਦੇਖੋ। ਠੀਕ ਹੈ ਜੀ।
ਸਭ ਦੇ ਨਾਲ ਤੁਹਾਨੂੰ ਲਾਈਨਿੰਗ ਮਿਲੇਗੀ। ਇਹ ਵੀ ਸੈਂਟਰ ਦੇ ਵਿੱਚ ਆ ਜਿਹੜਾ ਇਹ ਵਾਲਾ ਵਰਕ ਹੈ, ਸੌਰੀ ਪੈਚ ਦਿੱਤਾ ਹੋਇਆ। ਵਰਕ ਬਹੁਤ ਸੋਹਣਾ, ਸਾਰੇ ਸੂਟ ਦੇ ਵਿੱਚ ਇਦਾਂ ਵਰਕ ਰਹੇਗਾ ਜੀ। ਚਿਕਨ ਦੇ ਸੂਟ ਨੇ, ਫਰੰਟ ਬਹੁਤ ਪਿਆਰੇ ਜੀ। ਡਿਜ਼ਾਈਨ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਕਰਵਾ ਸਕਦੇ ਹੋ ਤੇ ਕਾਫੀ ਅੱਛੀ ਕੈਟਲੌਗ ਹੈ ਇਹ ਵਾਲੀ। ਇਹਦੇ ਵਿੱਚ ਵੀ ਇਦਾਂ ਹੀ ਆ, ਸਭ ਦੀ ਬੈਕ ਪ੍ਰਿੰਟਡ ਆ। ਬੈਕ ਦੇ ਫਲਾਵਰ ਪ੍ਰਿੰਟ ਬਹੁਤ ਸੋਹਣੇ ਏਦਾਂ ਉੱਭਰ ਉੱਭਰ ਕੇ ਆਣੇ ਵਾਲੇ। ਤੁਹਾਨੂੰ ਫੋਟੋ 'ਚ ਮੈਂ ਡਿਜ਼ਾਈਨ ਦਿਖਾਉਂਦੀ ਹਾਂ ਸਾਰੇ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਗ੍ਰੇ, ਸਭ ਦੇ ਨਾਲ ਲਾਈਨਿੰਗ ਮਿਲੇਗੀ ਜੀ। 3200 ਪ੍ਰਾਈਸ ਆ। ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਠੀਕ ਹੈ ਜੀ। ਦੇਖੋ ਇਹ ਸੂਟ, ਕਲਰ ਤਾਂ ਇੱਕ ਤੋਂ ਇੱਕ ਨੇ। ਕੁਛ ਅਗਰ ਨਵਾਂ ਜਿਹਾ ਪਾਣਾ ਤੁਸੀਂ 3200 ਦੀ ਰੇਂਜ। ਠੀਕ ਹੈ। ਬਹੁਤ ਪਿਆਰੀ ਨਵੇਂ ਜਿਹੇ ਡਿਜ਼ਾਈਨਿੰਗ 'ਚ ਰਾਮਟੈਕਸ ਦੀ ਕੈਟਲੌਗ ਆ। ਤੇ ਹੁਣ ਤੁਹਾਨੂੰ ਕੁਝ ਹੋਰ ਦਿਖਾਉਂਦੇ ਆ, ਇਹ ਵੀ ਰਾਮਟੈਕਸ ਦੇ ਵਿੱਚ ਹੀ ਆ। ਸੈਂਟਰ ਪੈਨਲ ਦੇ ਨਾਲ ਸਾਰੇ ਤੇ ਵਰਕ ਰਹੇਗਾ ਜੀ। 3 ਮੀਟਰ ਦੀ ਸ਼ਰਟ ਹੈ ਇਹ। ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਸ਼ੇਡ ਆ। ਕਲਰ ਦੇਖੋ ਕਿੰਨਾ ਸੋਹਣਾ ਹੈ, ਨਿਓਨ ਸ਼ੇਡ ਆ, ਟ੍ਰੈਂਡਿੰਗ ਕਲਰ ਆ। ਪਲੇਨ ਸਲਵਾਰ ਆ ਜੀ ਇਹਦੇ ਨਾਲ। ਠੀਕ ਹੈ। 3 ਮੀਟਰ ਦੀ ਸ਼ਰਟ ਆ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਕਿਸੇ ਦਾ ਕਿੰਨਾ ਮਰਜ਼ੀ ਘੇਰਾ ਹੈਵੀ ਆ, ਈਜ਼ੀਲੀ ਬਣਾ ਸਕਦੇ ਹੋ। ਜਿਹੜਾ ਇਹਦਾ ਦੁਪੱਟਾ ਉਹ ਇਦਾਂ ਡਿਜ਼ਾਈਨਰ ਰਹੇਗਾ ਮਸਲੀਨ ਦੇ ਉੱਪਰ। ਠੀਕ ਹੈ, ਵਿੱਚੋਂ ਪਲੇਨ ਆ ਤੇ ਇਹ ਹੈਗਾ ਜੀ ਵਰਕ। ਦੇਖੋ ਡਿਜ਼ਾਈਨਿੰਗ ਸੂਟ ਦੇ। ਤੇ 3500 ਪ੍ਰਾਈਸ ਆ, 3500। ਦੁਪੱਟੇ ਹੈਵੀ ਨੇ ਨਾ ਸੂਟਾਂ ਦੇ, ਪ੍ਰਿੰਟ ਬਹੁਤ ਪਿਆਰੇ ਪਿਆਰੇ ਜਿਹੇ ਆ, ਕਲਰ ਬਹੁਤ ਸੋਹਣੇ ਆ। ਇਹਦੇ ਨਾਲ ਹੀ ਗ੍ਰੇ ਕਲਰ ਦੀ ਸਲਵਾਰ ਆ। 3500 ਤੁਹਾਨੂੰ ਇਹ ਡਿਜ਼ਾਈਨਰ ਪੀਸ ਮਿਲਦੇ ਆ। ਦੁਪੱਟਿਆਂ ਤੇ ਸਭ ਤੇ ਬਹੁਤ ਸੋਹਣਾ ਡਿਜ਼ਾਈਨ ਆ। 35। ਕਲਰ ਬਹੁਤ ਸੋਹਣਾ ਸੂਟ ਦਾ, ਸੈਂਟਰ ਪੈਨਲ ਦੇ ਨਾਲ ਵਰਕ ਆ, ਪ੍ਰਿੰਟਿੰਗ ਹੀ ਬਹੁਤ ਪਿਆਰੀ ਆ। ਇਹ 3.25 3 ਮੀਟਰ ਦੀ ਸ਼ਰਟ ਆ।
ਇਹ ਸਾਰੇ ਜਿਹੜਾ ਫਰੰਟ ਦਾ ਪੈਨਲ ਹੈ, ਇਹ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ ਜੀ। ਤੇ ਇਹਦੇ ਨਾਲ ਆਫ ਵਾਈਟ ਕਰੀਮ ਕਲਰ ਦੀ ਸਲਵਾਰ ਆ ਤੇ ਸੂਟ ਦੀ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ, ਕਲਰਫੁੱਲ ਜੀ। ਤੇ ਉਦਾਂ ਦਾ ਹੀ ਦੁਪੱਟਾ ਰੈਡੀ ਕੀਤਾ ਹੋਇਆ ਐਦਾਂ। ਦੁਪੱਟਾ ਬਹੁਤ ਸੋਹਣਾ ਰੈਡੀ ਕੀਤਾ ਹੋਇਆ ਪੈਚ ਦੇ ਨਾਲ। ਇਹ ਜਿਹੜਾ ਤੁਹਾਨੂੰ ਫਰਸਟ ਸੂਟ ਖੋਲ ਕੇ ਦਿਖਾਇਆ ਸੀਗਾ, ਉਹਦੇ ਨਾਲ ਦਾ ਸੂਟ ਆ। ਪ੍ਰਿੰਟ ਵੀ ਬਹੁਤ ਸੋਹਣਾ ਹੈ। ਰਾਮਟੈਕਸ ਬ੍ਰਾਂਡ ਆ ਜੀ, ਸੇਮ ਹੀ ਆ ਸੂਟ ਇਹ, ਉਦਾਂ ਹੀ ਔਰਗੈਂਜ਼ਾ ਦਾ ਪੈਚ ਲੱਗ ਕੇ ਬਣਿਆ ਹੋਇਆ ਪੀਸ ਆ। ਸਾਰੇ ਹੀ ਸੂਟ ਇੱਕ ਤੋਂ ਇੱਕ ਨੇ, ਬਹੁਤ ਪਿਆਰੇ ਪੀਸ ਆ ਰਾਮਟੈਕਸ ਬ੍ਰਾਂਡ ਦੇ ਵਿੱਚ। ਇਹ ਪੈਚ ਵਰਕ ਤੇ ਰਹੇਗਾ ਸਾਰੇ ਦੁਪੱਟਾ। ਠੀਕ ਹੈ ਜੀ। ਸੇਮ ਦੇ ਵਿੱਚ ਇਹ ਕਲਰ ਆਪਸ਼ਨ ਆ, ਸੈਕਿੰਡ ਕਲਰ ਆ। ਪੈਚ ਦੁਪੱਟੇ ਦੇ ਨਾਲ, ਸੈਂਟਰ ਪੈਨਲ ਦੇ ਨਾਲ ਸੂਟ ਰਹਿਣਗੇ। ਇਹ ਸਾਰੇ ਸੂਟ ਵਿਦਆਊਟ ਲਾਈਨਿੰਗ ਬਣਨਗੇ ਜਿਹੜੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ। ਇਹਦਾ ਡਿਜ਼ਾਈਨ ਆ। 3500 ਪ੍ਰਾਈਸ ਆ ਜੀ ਸੂਟਾਂ ਦਾ। ਇਹ ਵਾਲੇ ਸੂਟ ਵੀ ਚਿਕਨ ਵਰਕ ਦੇ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਨਾ ਸਾਰੇ ਸੂਟਾਂ ਨੂੰ। ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਇੱਕ ਹੋਰ ਕੈਟਲੌਗ ਦਿਖਾਈ, ਉਹ ਥੋੜਾ ਜਿਹਾ ਨਵਾਂ ਡਿਜ਼ਾਈਨ ਆਇਆ। ਇਹ ਪਲੇਨ ਸੂਟ ਦੇ ਨਾਲ ਆ। ਇਹਦੇ ਵਿੱਚ ਵੀ ਤੁਹਾਨੂੰ ਲਾਈਨਿੰਗ ਫਰੰਟ ਦੇ ਨਾਲ ਮਿਲੇਗੀ ਜੀ। ਚਿਕਨ ਦੇ ਨਾਲ ਹੀ ਫਰੰਟ ਬਣਿਆ ਹੋਇਆ ਸਾਰਾ। ਇਹ ਲਾਈਨਿੰਗ ਨਾਲ ਹੀ ਹੈ ਜੀ ਸ਼ਰਟ ਦੀ ਫਰੰਟ ਦੀ, ਤੁਹਾਨੂੰ ਅਲੱਗ ਤੋਂ ਨਹੀਂ ਲੈਣੀ ਪਏਗੀ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਪ੍ਰਾਈਸ ਹੈਗਾ ਜੀ 3500। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ। ਇਹ ਡਿਜ਼ਾਈਨਿੰਗ ਹੈ ਮਸਲੀਨ ਦੇ, ਸਾਰੇ ਬਹੁਤ ਸੋਹਣੇ ਜਿਹੇ ਡਿਜ਼ਾਈਨ ਨੇ। ਠੀਕ ਹੈ ਜੀ। ਇਹਦੇ ਵਿੱਚ ਇਹ ਕਲਰ ਨੇ, ਕਲਰ ਬਹੁਤ ਪਿਆਰੇ ਆ। ਠੀਕ ਹੈ, ਹਾਂਜੀ, 3500 ਪ੍ਰਾਈਸ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.